ਇਹ ਚ ਵਾਇਰਿੰਗ ਵੀ ਇਹ ਟਾਈਟ ਆ ਪੂਰਾ, ਉਹ ਵਾਇਰਿੰਗ ਵੀ ਢਿੱਲਾ ਜਿਹਾ ਸੀ।
ਉਹ ਵਾਇਰਿੰਗ ਤੇ ਚੱਲਿਆ
ਹੋਰ।
ਉਹ ਵੀ ਸਾਵੜ ਵੀ ਟਾਈਟ ਹੋਇਆ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਬਾਈ ਆਪਾਂ ਖੋਲਦੇ ਆਂ ਬੈਲ ਹਾਊਸਿੰਗ। ਬੈਲ ਹਾਊਸਿੰਗ ਨਾ ਆਵਾਜ਼ ਕਰਦਾ ਸੀ ਥੋੜੀ ਜਿਹੀ, ਤੇ ਆਪਾਂ ਉਹਦੀ ਖੋਲ ਕੇ ਸਾਫਟ ਬਦਲਦੇ ਆ। ਤੇ ਇੱਧਰ ਆਪਾਂ ਨੇ ਗੇਅਰ ਰਿਡਕਸ਼ਨ ਹੋਰ ਮਸ਼ੀਨ ਦਾ ਕੰਮ ਕਰਤਾ ਸੀ ਸਾਰਾ। ਇਹ ਨਾ ਕਈ ਵਾਰ ਜਿਵੇਂ ਹੁਣ ਹੀਨੋ ਇੰਜਣ ਨੇ, ਛੋਟੀਆਂ ਬੈਲ ਹਾਊਸਿੰਗ ਨੇ, ਕਈਆਂ ਦੇ ਨਾ ਆਵਾਜ਼ ਕਰਦੇ ਨੇ ਇਹ ਬੈਲ ਹਾਊਸਿੰਗ। ਇਹ ਆਵਾਜ਼ ਕਿਉਂ ਕਰਦੇ ਨੇ? ਇਹ ਚ ਨਾ ਜਿਹੜੀ ਸਾਫਟ ਹੁੰਦੀ ਆ, ਸਾਫਟ ਆਪਣੇ ਬਰੀਕ ਦੰਦਿਆਂ ਦੀ ਪਾਉਣੀ ਪੈਂਦੀ ਆ, ਮੋਟੇ ਦੰਦਿਆਂ ਦੀ ਜਿਹੜੀ ਸਾਫਟ ਆ ਉਹ ਆਵਾਜ਼ ਕਰਦੀ ਆ, ਤੇ ਪਲੇ ਜ਼ਿਆਦਾ ਪੈ ਜਾਂਦੀ ਆ। ਤੇ ਆਪਾਂ ਖੋਲ ਕੇ ਇਹਦੀ ਹੁਣ ਸਾਫਟ ਬਦਲਦੇ ਆ। ਬਿੱਟੂ ਲੱਗਿਆ ਵਾ ਬੈਲ ਹਾਊਸਿੰਗ ਖੋਲਣ। ਪੁਲੀ ਖੋਲਦੀ ਆ ਪਹਿਲਾਂ ਹੁਣ SMS ਵਾਲੀ ਪੁਲੀ ਖੋਲ ਕੇ, ਘੇਰੇ ਦੇ ਨਟ ਖੋਲ ਕੇ ਇਹਨੂੰ ਕੱਢਦੇ ਆ ਬਾਹਰ। ਇਹ ਚ ਪਲੇ ਦੇਖਿਓ ਕਿੰਨੀ ਹੈ। ਜਦੋਂ ਸਲੋ ਰੇਸ ਹੁੰਦੀ ਨਾ, ਕਰ ਕਰ, ਜੇ ਮਾੜੀ ਰੇਸ ਤੇ ਰੱਖ ਮਸ਼ੀਨ, ਇੰਜਣ ਨੂੰ ਰੇਸ ਤੇ ਰੱਖ, ਫੇਰ ਨਹੀਂ ਕੋਈ ਚੱਕਰ ਹੁੰਦਾ ਸੀ। ਜਦੋਂ ਆਪਣੇ ਫਾਨਾ ਦੇ ਦੇ, ਜਦੋਂ ਸਲੋ ਰੇਸ ਹੁੰਦੀ ਸੀ ਫਿਰ ਤਾਂ ਇਹ ਆਵਾਜ਼ ਕਰਨ ਲੱਗ ਜਾਂਦਾ ਸੀ। ਇਹਦੀ ਬਸ ਸ਼ਿਕਾਇਤ ਇਹੀ ਆ, ਇਹ ਮੋਟੇ ਦੰਦਿਆਂ ਦੀ ਸਾਫਟ ਨਾ ਜ਼ਿਆਦਾ ਪਲੇ ਵੱਧ ਜਾਂਦੀ ਹੈ ਇਹ ਚ। ਸਾਫਟ ਨਵੀਂ ਪਾਈ ਵੀ ਆਪਾਂ ਨੇ। ਹੌਲੀ ਹੌਲੀ ਉਹ ਪਤਾ ਲੱਗਦਾ ਬਾਈ। ਇਹ ਕਈ ਮਸ਼ੀਨਾਂ ਨੂੰ ਸ਼ਿਕਾਇਤ ਹੋਊ, ਮੋਟੇ ਦੰਦਿਆਂ ਵਾਲੀ ਸਾਫਟ ਪਾ ਲੈਂਦਾ ਬੰਦਾ। ਉੱਪਰ ਉਹਨੂੰ ਪਾ ਲੈ। ਹਾਂ।
ਆਹ ਪਾਈਪ ਨੂੰ ਪਾ ਲਈਏ ਤੇ ਇਹਨੂੰ ਉੱਪਰਲੇ ਨੂੰ ਪਾਵਾਂ?
ਉਹਨੂੰ ਪਾ ਲੈ ਉੱਪਰਲੇ ਨੂੰ। ਮੈਂ ਇੱਧਰ ਲੰਘ। ਇਹ ਲੈ। ਚੱਲ। ਸਾਈਡ ਦਾ ਮੂੰਹ ਆ ਤਾਂ ਨਜ਼ਾਰਾ ਬਿੱਟੂ ਹੈ ਨਾ। ਆ ਇੱਥੇ ਕਿ ਠੀਕ ਹੈ ਉਰੇ ਕੇ। ਉੱਤੇ ਨਾ ਪੈਰ ਧਰ ਏਅਰ ਕਲੀਨਰ ਤੇ। ਇਹ ਤਾਂ ਹੌਲਾ ਹੀ ਹੁੰਦਾ ਮੇਰੇ ਯਾਰ, ਉਹ ਦੂਏ ਦਾ ਜਿਹੜਾ ਬੜਾ ਬੈਲ ਹੋ ਜਾਊਗਾ, ਉਹੀ ਭਾਰੀ ਹੁੰਦਾ ਜ਼ਿਆਦਾ। ਇਹ ਤਾਂ ਕੱਲਾ ਜਣਾ ਚੱਕ ਕੇ ਇੱਧਰ ਧਰ ਦੂਗਾ।
ਇੱਥੇ ਦੀ ਪਾਏਗਾ, ਇੱਥੇ ਦੀ ਪਾ ਲਾ। ਹਾਂ ਹਾਂ, ਉਹ ਸੈਂਟਰ 'ਚ ਇੱਥੇ ਵਜਨ ਜਾਂ ਤੋਲੇ ਜਾਊ ਇਹਦਾ ਵਿਚਾਲੇ। ਇਹਨੂੰ ਮੈਂ ਕਹਿੰਦਾ ਉੱਪਰ ਧਰ ਕੇ ਉਰੀ ਫਿੱਟ ਕਰ ਦਾਂਗੇ।
ਉਹ ਦੇਖੋ ਮੇਰਾ ਚੱਕ ਚੱਕ ਪਾਇਆ ਥੋੜਾ ਹਲਾਇਆ।
ਇੰਨਾ ਥੋੜਾ ਚਲਾਉਣ ਦੀ ਜ਼ਰੂਰਤ ਨਹੀਂ ਹੁੰਦੀ ਇਹਦੇ। ਇਹਦਾ ਨਟ ਖੋਲ ਕੇ ਬਸ ਲੌਕ ਕੱਢ ਕੇ ਸਾਫਟ ਕੱਢ ਲੈਣੀ ਹੈ ਵਿੱਚ ਤੇ ਥੱਲੇ ਲੈ ਚੱਲੀਏ ਇਹਨੂੰ। ਆਹ ਉੱਪਰ ਇਹਦੇ ਇੱਥੇ ਸੀਲ ਹੁੰਦੀ ਆ, ਸੀਲ ਪੱਟ ਲਈ ਆਪਾਂ ਨੇ ਤੇ ਵਿੱਚ ਇਹਦੇ ਇੱਥੇ ਲੌਕ ਆ, ਉਹ ਲੌਕ ਕੱਢ ਕੇ ਵਾਇਰਿੰਗ ਬਾਹਰ ਨਿਕਲ ਜਾਂਦਾ। ਪੱਟ ਕੇ ਫਿਰ ਆਪਾਂ ਸਾਫਟ ਪਾਈਏ ਹੁਣ ਦੂਜੀ। ਆ ਵੀ ਸਾਫਟ ਨਵੀਂ ਪਾਈ ਹੋਈ ਸੀ, ਦੇਖੋ ਦੰਦੇ ਹਲੇ। ਇਹ ਮੋਟੇ ਦੰਦਿਆਂ ਦਾ ਇਹੀ ਕਾਰਨ ਆ, ਇਹਨਾਂ 'ਚ ਪਲੇ ਵੱਧ ਜਾਂਦੀ ਆ। ਪਲੇ ਵਧਣ ਕਰਕੇ ਫਿਰ ਇਹ ਆਵਾਜ਼ ਕਰਨ ਲੱਗ ਜਾਂਦਾ। ਉਹ ਜਿਹੜੀ ਦੂਜੀ ਆਪਣੀ ਸਾਫਟ ਆ, ਜਿਹੜੇ ਆਪਾਂ ਆਮ ਪਾਉਂਦੇ ਆ ਸਾਰਿਆਂ ਦੇ, ਸਾਰੀਆਂ ਮਸ਼ੀਨਾਂ ਦੇ, ਉਹ ਬਰੀਕ ਦੰਦੇ ਹੁੰਦੇ ਨੇ। ਇਹ ਮੋਟੀ ਦੰਦੇ ਵਾਲੀ ਸਾਫਟ ਨਾ ਪਾਵੇ ਕਦੇ ਵੀ। ਬੜੇ ਬੈਲ ਹਾਊਸਿੰਗ 'ਚ ਚੱਲੀ ਜਾਂਦੀ ਹੈ ਇਹ, ਛੋਟੇ 'ਚ ਪਤਾ ਨਹੀਂ ਕੀ ਪ੍ਰੋਬਲਮ ਹੈ। ਇਹ ਵੀ ਫੜਾਂਗੇ ਨੁਕਸ ਆਪਾਂ, ਕਿਉਂ ਛੋਟੇ ਬੈਲ ਹਾਊਸਿੰਗ 'ਚ ਕਿਉਂ ਆਵਾਜ਼ ਕਰਦੀ ਹੈ ਇਹ। ਜਿਵੇਂ ਆਪਣਾ ਦੂਜਾ ਇੰਜਣ ਆ ਨਾ, ਸਾਦੇ ਇੰਜਣ 02, ਇਹਦੇ ਬੈਲ ਹਾਊਸਿੰਗ ਬੜਾ ਲੱਗਿਆ ਹੁੰਦਾ, ਇਹ 'ਚ ਨਹੀਂ ਆਵਾਜ਼ ਕਰਦੀ ਇਹ ਮੋਟੇ ਦੰਦਿਆਂ ਵਾਲੀ। ਆਹ ਇੰਜਣ 'ਚ ਪਾਈ ਵੀ ਹੁੰਦੀ ਹੈ। ਤੇ ਜਦੋਂ ਹੀਨੋ ਇੰਜਣ 'ਚ ਛੋਟੇ ਬੈਲ ਹਾਊਸਿੰਗ ਵਾਲੀ 'ਚ ਪਾ ਦਿੰਦੇ ਆਪਾਂ, ਫੇਰ ਇਹ ਆਵਾਜ਼ ਕਰਦੀ ਹੈ। ਪਤਾ ਨਹੀਂ ਕੀ ਚੱਕਰ ਹੈ ਇਹ। ਜ਼ਿਆਦਾਤਰ ਇਹਦਾ ਮੰਨ ਲਓ ਚੱਕਰ ਤਾਂ ਮੈਂ ਪਰਖ ਕੀਤੀ ਹੈ ਵੀ ਇਹ 'ਚ ਪਲੇ ਜ਼ਿਆਦਾ ਪੈਂਦੀ ਹੈ ਮੋਟੇ ਦੰਦਿਆਂ ਕਰਕੇ ਨਾ, ਪਲੇ ਜ਼ਿਆਦਾ ਪੈਣ ਕਰਕੇ ਇਹ ਚੱਕਰ ਹੁੰਦਾ ਆਵਾਜ਼ ਦਾ। ਆਵਾਜ਼ ਆਉਣ ਲੱਗਦੀ ਚਰਰ ਚਰਰ, ਜਦੋਂ ਸਲੋ ਰੇਸ ਹੁੰਦੀ ਆ ਫੇਰ ਆਉਂਦੀ ਆ ਆਵਾਜ਼, ਨਹੀਂ ਨਹੀਂ ਆਉਂਦੀ। ਜੇ ਆਪਾਂ ਰੇਸ ਤੇ ਰੱਖ ਥੋੜਾ ਜਿਹਾ ਇੰਜਣ ਨੂੰ, ਫੇਰ ਨਹੀਂ ਆਵਾਜ਼ ਆਉਂਦੀ ਬਿਲਕੁਲ ਵੀ। ਦੂਈ ਕੱਢਦੇ ਆ ਉਹਦੇ ਚੋਂ, ਖੜ ਜਾ, ਪੇਚਕਸ ਲਿਆਉਣ ਦੇ ਮੈਨੂੰ।
ਆਹ ਵੇਖ ਕੋਈ।
ਇਹਦਾ ਹਲੇ ਕੱਢਦੇ ਆ ਵਿੱਚੋਂ, ਕੱਟਦੇ ਆ ਉਹਨੂੰ। ਹੋਰ ਤਾਂ ਛੱਡ ਦੇ ਭਾਈ, ਛੱਡ ਦੇ ਇੱਕ ਮਿੰਟ।
ਇੱਕ ਪੇਸ ਐ ਇੱਧਰ ਹੋੜਾ ਇਹਨੂੰ ਥੱਲੇ ਨੂੰ।
ਇੱਥੇ ਪੈਂਦਾ ਨਹੀਂ ਫਿਰ ਐਂ ਕਿਵੇਂ ਥੱਲੇ ਦੀ ਪਈ? ਜਦ ਉੱਪਰ ਆ ਜਾਂਦਾ ਇਹਨੂੰ ਛੱਡ ਦਿਆ ਕਰ।
ਓਏ ਹੋਏ, ਆਹ ਸਾਈਡ ਤੋਂ ਐ ਪਾ ਲਿਆ ਕਰ।
ਉਰੇ ਛੱਡ ਦੇ, ਐਂ ਪਾ ਇਹਦੇ ਹਲੇ ਬਸ ਮੂੰਹ ਬਚਾ ਕੇ। ਚੱਲ ਤੇ ਵਾਇਰਿੰਗ ਜੀ ਖਾਸੀ ਪਲੇ ਪਈ ਪਈ ਹੈ ਨਾ, ਵਾਇਰਿੰਗ 'ਚ ਵੀ ਖਾਸੀ ਪਲੇ ਪਈ। ਹੋਰ ਲੈ ਇਹਨੂੰ ਇੱਥੇ ਚੱਕ ਕੇ ਆਇਆ ਗੁੜਕੇ ਤੇ ਮਾਰ। ਮਾੜਾ ਜਿਹਾ ਚੱਲ ਬਸ ਰੱਖ ਲੈ ਇੱਧਰ। ਬਾਪੇ ਨੂੰ ਸੀਲ ਕਹਿਣੀ ਦੀ ਹੱਥ ਲਿਆ ਕੇ ਦੇ। ਇੱਥੇ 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 ਕਿ ਦੂਆ ਪੱਟ ਲਈ ਪਹਿਲਾਂ।
ਆ ਪੱਟ ਲਾ ਬੈਰਿੰਗ ਪਹਿਲਾਂ।
ਮਿੱਟੀ 'ਚ ਨਾ ਲੱਗ ਜੇ ਫਿਰ ਇਹ।
ਨਾ, ਇਹਨੂੰ ਇੱਥੇ ਖੜਾ ਕਰੋ।
ਖਾਸੀ ਪਲੇ ਪੈ ਗਈ ਉਹ 'ਚ, ਬੈਰਿੰਗ 'ਚ ਖਾਸੀ ਪਲੇ ਪੈ ਗਈ। ਦੂਆ ਲੌਕ ਬਣਾ ਲੇਗੀ। ਇਹਨੂੰ ਪੱਟਣਾ ਕਾਹਨੂੰ ਆਪਾਂ ਨੇ? ਬੈਰਿੰਗ ਤਾਂ ਉਹੀ ਪਾਉਣਾ, ਬਸ ਇਹਨੂੰ ਰਹਿਣ ਦੇ।
ਬੈਰਿੰਗ ਉਹਦੇ ਚ ਹੈ।
ਬਾ ਹੋਰ ਹੁਣ ਉਹ ਤੇ ਨਵਾਂ ਬੈਰਿੰਗ ਪਾਇਆ ਵਾ, ਉਹ ਵੀ ਤਾਂ ਸਾਫਟ ਨਵੀਂ ਆ। ਇੱਕਣੇ ਕੱਢ ਕੇ ਬਸ ਉਹਨੂੰ ਇੱਕਣੇ ਵਿੱਚ ਪਾ ਦਾਂਗੇ। ਸਾਫਟ ਪੱਟ ਲਈ ਆਪਾਂ ਨੇ, ਆਹ ਕੱਢੀ ਉਹਦੇ ਵਿੱਚੋਂ। ਇਹ 'ਚ ਨਾ ਸਾਫਟ ਤਾਂ ਦੇਖੋ ਤੁਸੀਂ ਨਵੀਂ ਆ ਬਿਲਕੁਲ, ਬਸ ਚੱਕਰ ਇਹਦਾ ਇਹੀ ਆ ਮੋਟੇ ਦੰਦਿਆਂ ਦਾ ਕਾਰਨ ਆ ਜਿਹੜਾ ਆਵਾਜ਼ ਕਰਦਾ। ਇਹ 'ਚ ਹੁਣ ਦੇਖੋ ਤੁਸੀਂ ਜਦੋਂ ਐ ਕੰਪਲੀਨ ਘੁਮਾਉਂਦੇ ਆ ਨਾ, ਐ ਕੰਪਲੀਨ ਘੁਮਾਉਂਦੇ ਆ, ਕਪਲੀਨ ਨਾ ਇੱਕ ਪਾਸੇ ਨੂੰ ਐ ਟੇਢੀ ਹੁੰਦੀ ਆ, ਟੇਢੀ। ਜਦ ਟੇਢੀ ਹੋ ਗਈ ਸਾਫਟ ਮਾੜੀ ਜੀ ਵਿੱਚੋਂ ਆਊਟ ਹੋ ਗਈ, ਜਦ ਇਹ ਆਵਾਜ਼ ਕਰਨ ਲੱਗ ਜਾਂਦਾ। ਇਹਦਾ ਆਹ ਚੱਕਰ ਹੈ ਬਸ। ਇਹ ਮੋਟੇ ਦੰਦਿਆਂ ਵਾਲੀ ਸਾਫਟ ਨਾ ਪਾਵੇ। ਆ ਦੇਖੋ ਐ ਟੇਢੀ ਹੁੰਦੀ ਆ ਜਦ ਇਹਨੂੰ ਕਪਲੀਨ ਨੂੰ ਐ ਪਲੇ, ਇਹ 'ਚ ਪਲੇ ਵੀ ਘੱਟ ਪੈਂਦੀ ਆ ਬਰੀਕ ਦੰਦਿਆਂ ਕਰਕੇ, ਉਹ 'ਚ ਜ਼ਿਆਦਾ ਪੈਂਦੀ ਆ। ਇਹ ਸਿੱਧੀ ਰਹਿੰਦੀ ਆ ਕਪਲੀਨ ਜਦੋਂ ਐ ਆਪਾਂ ਗੇੜਾ ਦਿੰਦੇ ਆ, ਜਦੋਂ ਐ ਘੁਮਾਉਂਦੇ ਆ ਨਾ ਇਹਨੂੰ, ਐ ਸਿੱਧੀ ਰਹਿੰਦੀ ਆ ਵਿੱਚ ਇਹ। ਜਦੋਂ ਇਹਨੂੰ ਗੇੜਾ ਦਿੰਦੇ ਆ ਐ, ਇਹ ਐ ਆਊਟ ਹੁੰਦੀ ਆ ਇਹ ਐ ਇੱਕ ਪਾਸਾ ਦੰਦਿਆਂ ਦਾ ਕਪਲੀਨ ਦੇ ਨਾਲ ਲੱਗ ਜਾਂਦਾ, ਦੂਜਾ ਪਾਸਾ ਉੱਪਰ ਚੱਕਿਆ ਜਾਂਦਾ। ਜਦ ਆਊਟ ਹੁੰਦਾ ਫੇਰ ਆਵਾਜ਼ ਆਉਂਦੀ ਹੈ। ਬਸ ਆਹ ਚੱਕਰ ਹੈ ਜੇ ਇੰਨਾ ਕੁ। ਇਹਦਾ ਜਾਣੀ ਇਹ ਫਾਇਦਾ ਹੈ ਬਹੁਤ, ਇਹ ਵੱਧ ਸੀਜ਼ਨ ਲਾਉਂਦੀ ਹੈ, ਮਰਦੀ ਨਹੀਂ ਛੇਤੀ ਸਾਫਟ। ਇਹ ਬਰੀਕ ਦੰਦੇ ਹੋਣ ਕਰਕੇ ਡਾਊਨ ਛੇਤੀ ਹੋ ਜਾਂਦੀ ਹੈ। ਤੇ ਆਪਾਂ ਹੁਣ ਕਰੀਏ ਫਿੱਟ। ਜਦੋਂ ਤਾਂ ਇਹ ਪੂਰੀ ਪੂਰੀ ਕਪਲੀਨ ਹੁੰਦੀ ਹੈ ਬਿਲਕੁਲ ਨਵੀਂ ਪਾਉਂਦੇ ਆਪਾਂ ਸਾਫਟ, ਜਦ ਨਹੀਂ ਇਹ ਪ੍ਰੋਬਲਮ ਹੁੰਦੀ। ਜਦੋਂ ਚੱਲ ਜਾਂਦੀ ਹੈ, ਥੋੜੀ ਪਲੇ ਪੈ ਜਾਂਦੀ ਹੈ, ਫੇਰ ਪ੍ਰੋਬਲਮ ਆਉਂਦੀ ਹੈ ਇਹ ਆਵਾਜ਼ ਕਰਨ ਦੀ। ਬੈਰਿੰਗ ਪਾਈਏ ਬਾਈ ਆਪਾਂ, ਬੈਰਿੰਗ ਲਿਆਂਦਾ ਸੀ ਇਹਦਾ ਨਵਾਂ। ਇਹ ਹੈਗਾ ਬੈਰਿੰਗ 6312, 12 ਨੰਬਰ ਬੈਰਿੰਗ ਹੈ। ਜੱਟੂ ਠੋਕਣ ਲਈ
ਹਾਂ।
ਛੋਟੀ ਥੋੜੀ ਹੈਗੀ ਇੱਥੇ।
ਬਿਲਕੁਲ।
ਘੁਮਾਈਂ। ਉਹ ਚੱਕ ਲੈ ਬਿੱਟੂ, ਪਾਈਪ ਜਿਹਦੇ ਨਾਲ ਆਪਾਂ ਉਹ ਠੋਕਦੇ ਹੁੰਦੇ ਆ, ਉਹ ਬੈਰਿੰਗ ਠੋਕਦੇ ਹੁੰਦੇ ਆ। ਪਾਈਪ ਨਹੀਂ ਹੈਗਾ ਯਾਰ, ਉਹਦੇ ਵਾਲਾ ਬੈਰਿੰਗ ਠੋਕਦੇ ਹੁੰਦੇ ਆ।
ਪ੍ਰੈਸ਼ਰ ਵਾਲਾ।
ਹੂੰ। ਉਹ ਅੰਦਰ ਥੈਲੇ 'ਚ ਪਿਆ ਮੈਨੂੰ ਲੱਗਦਾ। ਇਹ ਤਾਂ ਨਜ਼ਾਰਾ, ਬੈਰਿੰਗ ਇੰਨਾ ਕੁ ਟਾਈਟ ਚਾਹੀਦਾ। ਜ਼ਿਆਦਾ ਨਾ, ਜ਼ਿਆਦਾ ਵੀ ਬਾਈ ਇਹ ਟਾਈਟ ਨਹੀਂ ਚਾਹੀਦਾ ਬੈਰਿੰਗ, ਨਾ ਜ਼ਿਆਦਾ ਢਿੱਲਾ ਚਾਹੀਦਾ, ਇੰਨੇ ਕੁ ਬਸ ਸੱਟ ਨਾਲ ਜਾਣਾ ਚਾਹੀਦਾ। ਜੇ ਜ਼ਿਆਦਾ ਟਾਈਟ ਹੋਵੇ ਫੇਰ ਵੀ ਇਹ ਬੈਰਿੰਗ ਟੁੱਟ ਜਾਂਦਾ। ਪੈ ਜੂ ਇਹ 'ਚ, ਐਂ ਦੇਖ ਪਹਿਲਾਂ। ਨਾ। ਚੱਲ ਫਿਰ ਫੜ ਲੈ ਘੁਮਾ। ਹੱਥ ਇੱਧਰੋਂ ਪਰੇ ਰੱਖਿਆ ਕਰ। ਚੱਲ। ਹੋਰ ਉਹ ਤਾਂ ਬਹੁਤ ਲੂਜ਼ ਤੀ।
ਉਹਦਾ ਹੱਥ ਨਾਲ ਹੀ ਕੱਢ।
ਚੱਲ ਹੋਰ ਘੁਮਾਈਂ। ਲੈ ਬਣ ਗਈ ਗੱਲ। ਨਾਲੇ ਹੁਣ ਬੈਰਿੰਗ ਠੋਕ ਕੇ ਇਹਦੇ ਉੱਪਰ ਦੋ ਲੌਕ ਪੈਂਦੇ ਹੁੰਦੇ ਨੇ, ਆਪਾਂ ਇਹ ਲੌਕ ਪਾ ਦੇਣੇ ਨੇ ਉਹ। ਇਹਦੇ ਵਿੱਚ ਉਹ ਦੇਖ ਪਹਿਲਾਂ ਇੱਕ ਸਪੈਸਰ ਪਊਗਾ ਇਹਦੇ ਉੱਤੇ ਪਤਲਾ ਜਿਹਾ।
ਆ ਜਾਣਗੇ ਦੋ।
ਨਹੀਂ।
ਕੋਈ ਟਾਈਟ ਹੋ ਗਈ। ਆ ਜਾਣਗੇ ਯਾਰ।
ਆਹ ਲੌਕ ਟਾਈਟ ਆ ਯਾਰ, ਉਹ ਲੌਕ ਢਿੱਲਾ ਹੈ।
ਥੋੜਾ ਜਿਹਾ ਮੂੰਹ ਜਮੇ ਤੇ ਉਂਗਲੀ ਨਾਲ ਘੁੱਟਿਆ ਵਾ।
ਉੱਥੇ ਲੌਕ ਬਿੱਟੂ ਨਵੇਂ ਪਏ ਨੇ ਯਾਰ, ਉਹ ਲੈ ਕੇ ਆ, ਦੂਆ ਵੀ ਪਾਈਏ ਨਾ ਟਾਈਟ। ਪਤਾ ਤੈਨੂੰ ਕਿੱਥੇ ਪਏ ਨੇ?
ਉੱਪਰ ਇਹਦੇ ਟੇਬਲ ਤੇ?
ਨਾ ਨਾ, ਜਿਹੜਾ ਆਪਣਾ ਉਹ ਨਹੀਂ ਹੈਗਾ ਝੋਲਾ ਰਬੜ ਰਿੰਗਾਂ ਵਾਲਾ, ਉਹਦੇ 'ਚ।
ਫਿਰ ਆਪਾਂ ਨੂੰ ਤਾਂ ਇਹ ਨਹੀਂ ਲੋਕ।
ਹਾਂ, ਜ਼ਿਆਦਾ।
ਯਾਰ, ਲੱਭ ਲਏ ਯਾਰ, ਪਏ ਵਧੀਆ।
ਆਓ ਪਏ ਨੇ ਉਹਦੇ ਆਈ ਤੇ ਜਿਹੜਾ ਉਹ ਚੱਕੇ, ਹੱਥ 'ਚ ਚੱਕੇ। ਨਹੀਂ, ਇਹ ਚ ਨਹੀਂ ਹੈਗੇ। ਆਹਾ ਆਹਾ ਆਹਾ, ਦੇਖ। ਲੈ, ਇਹਨਾਂ ਨੂੰ ਐ ਬੰਨ ਲੈ ਬਿੱਟੂ, ਬੰਨ ਕੇ ਪਾ ਇਹਨਾਂ ਚ।
ਤੇ ਐਨ ਨਾਲ ਮੇਜੇ ਵੇਜੇ ਨੇ ਉਹ ਬਣ।
ਆਹੀ ਪਾਉਂਗਾ। ਉਂਗਲੀ ਨਾਲ ਪਾ ਦੇ ਗਰੀਸ ਚ।
ਮੋਟਾ ਮੋਟਾ ਜਿਹਾ ਭਰ ਲੈਣਾ।
ਉੱਪਰ ਤੱਕ ਲਾ ਦੇ। ਹਾਂ, ਐਂ ਲਾ ਦੇ, ਛੱਡ ਦੇ, ਐਂ ਲਾ ਦੇ ਐਂ। ਹਾਂ, ਇੱਥੇ ਧਰ ਦੇ, ਆਪ ਹੀ ਵਗ ਜਾਣਾ ਵਿੱਚ। ਚੱਲ ਬਸ ਕਰ ਲੈ ਹੱਥ ਸਾਫ਼।
ਬੋਰਾਂ ਵਾਲਾ ਕੰਮ ਆਪਣਾ, ਤਸੱਲੀ ਵਾਲਾ ਕੰਮ ਕਰਦੇ ਲੱਗੇ ਲੱਗੇ ਹੋਏ ਰੀਝ ਨਾਲ।
ਮਾੜੀ ਮੈਨੂੰ ਮਾੜੀ ਸਾਫਟ ਫੜਾਏਗਾ, ਮੈਂ ਉੱਪਰ ਪੁੱਤ ਪਾ ਕੇ ਦੇਖ ਆਵਾਂ। ਮੈਨੂੰ ਕਪਲੀਨ ਵੀ ਫੜਾਉਣੀ ਪਊ ਉੱਤੇ। ਹੱਥ ਸਾਫ਼ ਕਰ ਲੈ ਮਾੜਾ ਜਿਹਾ।
ਕਪਲੀਨ ਉੱਪਰ ਕਰੀ ਨਹੀਂ।
ਹੂੰ ਹੂੰ। ਲਿਆ ਉਹ ਸੁੰਬਾ ਜਿਹਾ ਕਿੱਥੇ ਆਹ ਖੜਦਾ ਹੈਗਾ। ਇਹਦੇ ਨਾਲ ਕਰ ਸਾਫ਼ ਇਹਨੂੰ ਮਾੜਾ ਜਿਹਾ।
ਉੱਥੋਂ ਥੋੜੀ ਇੱਕ ਛੋਟੀ ਲੈ ਕੇ ਆ, ਆਹ ਹੈਗੀ।
ਲੈ ਫੜਾਈ ਬਸ। ਇਹ ਚ ਬੈਰਿੰਗ ਵੀ ਇਹ ਟਾਈਟ ਆ ਪੂਰਾ, ਉਹ ਬੈਰਿੰਗ ਵੀ ਢਿੱਲਾ ਜਿਹਾ ਕੀ।
ਉਹ ਬੈਰਿੰਗ ਤੇ ਚੱਲੇ।
ਹੋਰ।
ਉਹ ਵੀ ਪਾਵਰ ਵੀ ਟਾਈਟ ਹੋਇਆ ਪਿਆ।
ਲੱਗ ਗਿਆ। ਬਸ। ਲਓ ਪਾਈ।
ਆਹ ਗਾਣੇ ਲੌਕ ਬਲੌਕ ਲਿਆ ਮੈਂ।
ਮਾੜਾ ਚੱਕੀ ਤਾਂ। ਦੂਆ ਬੜਾ ਲੈ ਕੇ ਆ।
ਬੜਾ ਨਹੀਂ ਇੱਥੇ। ਇੱਧਰ ਅੰਦਰ ਲੈ ਕੇ ਗਏ।
ਆ ਫੜਾਈ ਮੈਨੂੰ ਲੌਕ ਇਹਨੂੰ।
ਦੇਖੀ, ਅੰਦਰ ਲੈ ਕੇ ਗਏ ਸੀ ਕੱਢਣ ਨੂੰ।
ਆਹ ਦਾਣੇ ਜਿਹੇ ਨੇ ਇਹਦੇ, ਆਹ ਰਗੜ ਕੇ ਲੈ ਕੇ ਆ। ਲਾਈਟ ਤਾਂ ਚੱਲਦੀ ਸੀ। ਚੱਲ ਬਿੱਟੂ, ਪਾਈ ਇਹਨੂੰ। ਲੱਭੀਆਂ। ਚੱਲ ਚੱਲ ਚੱਲ, ਇੱਥੇ ਕਰ ਆਪਦੇ ਕੰਨੀ।
ਦੂਸਰਾ ਲਿਆ ਮੈਂ।
ਬਸ ਖੜਦੇ ਖੜਦੇ ਉਂਗਲੀਆਂ ਦੇ ਲਈ ਵਿੱਚ। ਚੱਲ ਬਸ।
ਬਹਿ ਗਿਆ ਉੱਪਰ। 100, 130, ਇਹ 12, 14 ਲਿਖਿਆ ਹੋਇਆ। ਇਹ ਕੀ ਕਰ ਲਿਆ?
ਨਾ, 100, 130 ਠੀਕ ਹੈ। ਗੰਨ
ਕਿੱਥੇ ਆ?
ਇੱਥੇ ਪਈ ਦੀ ਗੰਨ।
ਉਹ ਇੰਜਣ ਤੇ ਦੇਖੀ, ਇੰਜਣ ਤੇ।
ਇਹਨੂੰ ਥੋੜੀ ਟਾਈਟ ਨਾ ਠੋਕੀਏ ਯਾਰ, ਟੇਪ ਰੋਲ ਪਾ ਕੇ। ਉੱਥੋਂ ਟੇਪ ਰੋਲ ਲੈ ਕੇ ਆਈ, ਉਹ ਚੱਕ ਕੇ ਉੱਥੋਂ ਵੀ ਤੂੰ ਰਾਤ ਚ ਪਈ ਦੀ। ਛੱਡ ਦੇ ਹੁਣ, ਐ ਨਿਕਲਦੀ ਨਹੀਂ ਹੈਗੀ ਇਹ ਜੇ ਜ਼ਿਆਦੇ ਇਹਨੂੰ ਢਿੱਲੀ ਜੀ ਪਾ ਦੇ ਨਾ, ਫਿਰ ਤਾਂ ਇਹਨੂੰ ਗਰੀਸ ਇਹ ਧੱਕ ਕੇ ਜ਼ਿਆਦੇ ਮਾਰਤੀ ਜੇ, ਗਰੀਸ ਇਹ ਬਾਹਰ ਕੱਢ ਦਿੰਦੀ ਹੈ।
ਉਹਦੇ ਨਾਲ ਆਹ ਸੀਲ ਪਾ ਕੇ ਧੱਕ ਦੇ।
ਇੱਧਰ ਵੱਧਦਾ ਇੱਥੇ।
ਇਹਨੂੰ ਪੂਰੀ ਥੱਲੇ ਉਹਦੇ ਨਾਲ ਹੀ ਲਾਉਣ ਦੇ।
ਫੋਨ ਵੱਜ ਰਿਹਾ ਜੀ।
ਮੇਰਾ ਬਸ।
ਛੋਟਾ ਵੀ ਆਂਦੀ ਹੈ ਕਿ ਤੇਰੇ ਕੋਲ ਇੱਕ ਹੋਰ?
ਉਹ ਲੈ ਲਾਈਏ ਗੰਨ ਇਹਨੂੰ। ਇਹਦਾ ਦੂਈ ਗੰਨ ਚੱਕ ਲਿਆ ਬਿੱਟੂ, ਖਾਲੀ ਆ।
ਦੂਈ ਗੰਨ ਕਿੱਥੇ ਯਾਰ?
ਦੂਈ ਗੰਨ ਕਿੱਥੇ ਜੀ ਹੈ ਆਪਣੇ ਵਾਲੀ?
ਇੱਥੇ ਪਈ ਦੀ ਉਹ। ਇੱਥੇ ਮੂਹਰੇ ਆਪਾਂ ਉਹ ਪਾਉਂਦੀ। ਲੈ ਮੈਂ ਮਾਰਦਾ ਇੱਕ ਮਿੰਟ, ਦੇਖ ਕੇ ਸੀਲ ਨਾ ਉੱਪਰ ਨਿਕਲ। ਉਹ ਖੜਦਾ, ਸਾਫ਼ ਕਰ ਲਈ ਮੂਹਰੋਂ। ਇੱਧਰ ਹੋ।
ਬਸ।
ਉਧਰਲੇ ਪਾਸੇ ਬਿੱਟੂ ਦੇਖ।
ਬਸ ਆ ਗਿਆ।
ਜਾਂ ਤੈਨੂੰ ਟੇਢਾ ਕਰ ਲਓ।
ਆ ਗਿਆ।
ਹੂੰ, ਇੱਥੇ ਘੁਮਾਈ ਬੱਚੇ, ਨਿਗਾਹ ਰੱਖੀ ਇਹਦੇ।
ਆ ਗਿਆ, ਆ ਗਿਆ।
ਆ ਗਿਆ।
ਨਹੀਂ, ਤੂੰ ਮਾਰ ਮਾਰ।
ਘੁਮਾ ਦੇ ਇਹਨੂੰ ਮਾੜਾ ਜਿਹਾ। ਉਹੀ ਗਈ ਜਾਂਦਾ, ਆ ਗਿਆ। ਬਾਹਰ ਰੱਖੀ, ਇੱਧਰ ਧਿਆਨ ਰੱਖੀ, ਉੱਧਰਲੀ ਪੁਰਾਣੀ ਸੀਲ ਆ, ਉੱਧਰ ਦੀ ਆਊ, ਇੱਧਰ ਦੀ ਨਹੀਂ ਆਉਂਦਾ ਹੈਗਾ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮਾਰ ਦੇਣ ਦੇ। ਭਰੂਗਾ ਉਹ, ਖਾਲੀ ਆ ਨਾ ਵਿੱਚੋਂ। ਦੇਖ ਘੁਮਾ ਕੇ ਹੁਣ ਖੜਦਾ ਆ, ਫਸ ਗਿਆ ਬੱਚੇ, ਚੱਲ। ਬਸ ਜਾਂ ਮਾੜੀ ਸੀਲ ਗਿੱਲੀ ਜਿਹੀ ਹੋ ਗਈ। ਇੱਥੋਂ ਕਾਬਲਾ ਨਹੀਂ, ਇੱਕ ਮਿੰਟ ਮਾੜਾ ਜਿਹਾ। ਇੱਥੇ ਆ ਜਿਹੜੇ ਆ ਕਾਬਲੇ ਪਏ ਨੇ ਇਹਦੇ। ਹਾਂ, ਇੱਕ ਲਿਆ। ਗਲੀ ਵਿੱਚ ਦੀ ਵਾਪਸ ਆਉਣ ਲੱਗ ਗਿਆ।
ਇਹ ਭਰ ਗਿਆ ਇਹ ਉਧਰੋਂ ਆ ਇੱਕ।
ਨਾ ਨਾ, ਇਹ ਚ ਸਰਾਖ ਆ ਇਹਦੇ ਵਿੱਚ ਦੀ ਆਰ ਪਾਰ।
ਵਿੱਚ ਨੂੰ ਸੁਰਾਖ ਆ।
ਹੋਰ।
ਮੈਂ ਉਧਰ ਸਾਫ਼ ਕਰਿਆ ਤੇ ਹਾਲੇ ਦੋ ਦੋ ਸੁਰਾਖ ਨੇ ਇਹਦੇ।
ਭਰਿਆ ਫਿਰ ਤਾਂ ਆਊਗਾ। ਉਹ ਥੱਲੇ ਵਾਲਾ ਪਾਸਾ ਖਾਲੀ ਨਹੀਂ ਨਾ।
ਮੈਂ ਮਾਰੇ।
ਖੜਦੇ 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 ਖੜਦੇ, ਤੂੰ ਤਾਂ ਸੀਲਾਂ ਪੱਟ ਦੇਂਗਾ ਇਹਦੀਆਂ।
ਬਸ ਆ ਗਿਆ।
ਬਸ ਬਸ ਬਸ।
ਆ ਗਿਆ, ਆ ਗਿਆ।
ਆ ਗਿਆ। ਚੱਲ ਘੁਮਾ ਦੇ ਇਹਨੂੰ ਮਾੜਾ ਜਿਹਾ।
ਬਸ ਬਸ।
ਬਸ ਖੜਦੇ ਬਸ।
ਤਾਂ ਬਸ ਇਹ 'ਚ ਹੈ।
ਓਏ ਇੱਕ ਮਿੰਟ, ਗਲੀ ਤਾਂ ਬੰਦ ਕਰਦਾ। ਚੱਲ।
ਇਹ ਚੱਕਰ ਮੂੰਹ ਤੇ ਰੋਵੇ, ਇਹਦੇ ਤੇ ਰੱਖਣੀ ਆ।
ਇਹਦੇ ਤੋਂ ਉੱਪਰ ਰੱਖਣਾ ਹੱਥ, ਥੱਲੋਂ ਕੱਢ ਲੈ। ਲੈ ਇੱਧਰ ਹੋਏ। ਚੱਲ ਬਿੱਟੂ, ਰੱਖ ਤੇ ਪੂਲੀ ਕੱਸ ਦੀਏ ਹੁਣ ਪੂਲੀ। ਥੱਲੇ ਡੱਬ ਜੀ ਚ ਦੇਖ ਲਈ, ਇਹਦੇ ਕੋਲ ਲੱਗਿਆ ਪਤਾ ਨਹੀਂ ਹੈ ਨਾ। ਆਹ
ਨਹੀਂ ਪਾਸਾ ਅਸਲ ਸਾਫ ਕਰਦੇ ਤੇ ਇੱਧਰ ਕਨਾਰੀ ਚ ਲੱਗਾ ਹੋਇਆ।
ਚੱਲ।
ਰਾਮ ਜੀ ਮਹਾਰਾਜ, ਪਰੇ ਹੋਈ ਮੈਂ।
ਗਲੀਆਂ ਦੇਖ ਕੇ। ਠੀਕ ਨੇ ਉਰੇ?
10 ਮਿੰਟ।
ਉਹ ਤੂੰ ਹੱਥ ਕੱਢ ਵਿੱਚ, ਮੈਂ ਚੜਾਉਣਾ। ਇੱਧਰ ਹੋ।
ਰੋਕ ਸਕਦਾ ਸੀ।
ਇਹਦਾ ਮਸਾਂ ਤੇ ਆਇਆ ਪੁਰਜਾ।
ਜੇ ਆਪਾਂ ਨੇ ਵੀਡੀਓ ਕੋਈ ਤਾਂ ਵੀ ਇਹਨੇ ਗੱਭੇ ਪਿਆ ਕਰਨਾ ਹੁਣ।
ਇੱਕ ਹੋਰ।
ਬਹੁਤ ਲਈ ਬਹੁਤ ਸੁੱਟਦਾ।
ਲੈ ਮੈਂ ਕਰਦਾ ਇਹਦੇ ਨਟ ਟਾਈਟ। ਪੁਲੀ ਕੱਸਤੀ ਆਪਾਂ ਨੇ, ਹੋ ਗਿਆ ਕੰਮ ਓਕੇ। ਤੇ ਕਰੀਏ ਆਪਾਂ ਹੁਣ ਇਹਨੂੰ ਫਿੱਟ। ਬੈਰਿੰਗ ਨਵਾਂ ਪੈ ਗਿਆ, ਸੀਲ ਨਵੀਂ ਪਾਤੀ। ਤੇ ਕਪਲੀਨ ਕੱਸਤੀ ਆਪਾਂ ਨੇ। ਇਧਰੋਂ ਵੀ ਕੰਮ ਇੰਜਣ ਵੱਲ ਵੀ ਓਕੇ ਕਰਤਾ। ਤੇ ਹੁਣ ਕਰਦੇ ਆ ਫਿੱਟ, ਇਹਨੂੰ ਚੜਾਉਂਦੇ ਆ ਉੱਤੇ।
ਮਾੜਾ ਜਿਹਾ ਆ ਗਿਆ। ਇੱਥੋਂ ਹੱਥ ਪਾ ਲਾ। ਇਹਨਾਂ ਐ ਨਾ ਕਰ।
ਇਹਨੂੰ ਐ ਪਲਟਾ ਇਹਦੇ ਉੱਤੇ ਦੀ। ਇਹਨੂੰ ਐ ਐ।
ਉਹ ਇੱਧਰ ਆ ਯਾਰ।
ਹਾਂ, ਇਹਨੂੰ ਐ ਮੇਰੇ ਕੰਨੀ ਦੇ ਦੇ ਇੱਧਰ।
ਤੂੰ ਟਾਈਟ ਕਰੋ ਮਾੜਾ ਜਿਹਾ ਰੱਸਾ।
ਰੱਸਾ ਖਿੱਚ ਓਏ।
ਰੱਸਾ ਖਿੱਚ ਤੂੰ। ਲੈ ਹੁਣ ਮੈਂ ਤੇਰੇ ਕਿੰਨੇ ਪੁਲੀ ਸਾਂਭੀ ਤੂੰ।
ਹਾਂ, ਚੱਲ।
ਰੱਸਾ ਟਾਈਟ ਰੱਖੀ ਓਏ।
ਇਹਦਾ ਐਤਵਾਰ ਨਹੀਂ ਸੱਚੇ ਰੱਸਾ ਛੱਡ ਦੇ।
ਹੁਣ ਦੇ ਥੋੜਾ।
ਬੇਟਾ ਤੂੰ ਫੜ ਰੱਸਾ, ਤੂੰ ਫੜ।
ਖੜ ਜਾ।
ਛੱਡ ਦੇ ਰੱਸਾ, ਤੂੰ ਛੱਡ ਦੇ ਇਹਨੂੰ, ਰੱਸਾ ਤੂੰ ਫੜ ਲੈ। ਇਹਨੇ ਜ਼ਿਆਦਾ ਛੱਡ ਦੇਣਾ। ਮੈਂ ਸਿੱਧਾ ਹੀ ਜਾ ਕੇ ਉਹਦੇ ਵਿੱਚ ਪਾ ਦੂੰ। ਹਾਂ।
ਚੱਲ ਚੱਲ ਚੱਲ।
ਇਹ
ਸਿੱਧਾ ਕਰ ਲੱਗ ਰਿਹਾ ਉਹਨਾਂ ਕੇ ਛੱਡੂ।
ਚੱਲ ਆਉਣ ਦੇ ਥੱਲੇ। ਇਹ ਚੱਲ, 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 ਚੱਲ। ਬਸ, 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 ਬਸ। ਬਸ ਥੋੜੇ ਛੱਡੋ ਨਾ ਥੱਲੇ, ਉੱਪਰ ਚੱਕ। ਖਿੱਚ ਮਾੜਾ ਜਿਹਾ ਇੱਥੇ। ਬਸ, ਪੈ ਗਿਆ ਬੱਚਾ। ਛੱਡ ਦੋ, ਛੱਡ ਦੋ। ਇਹ ਤਾਂ ਹੌਲਾ ਹੀ ਹੈ।
ਇਹਨੇ ਉਹ ਨਿਸ਼ਾਨ ਜਿਹਾ ਲਾਇਆ ਵਾ ਤੇਰਾ। ਹੈਗੇ ਨੇ ਨਟ।
ਪਾਣੀ
ਨਟ ਤਾਂ ਹੈਗੇ।
ਲੈ ਰੱਖ ਦੇ ਬਿੱਟੂ, ਇੱਧਰ ਕੱਢ ਦੇ ਰੱਸਾ।
ਰੱਸਾ ਕੱਢ ਦੇ ਤੂੰ।
ਛੱਡ ਦੇ ਥੱਲੇ। ਇਹ ਉਰੇ ਆ। ਲੈ ਬਿੱਟੂ, ਚਾਬੀ ਫੜ ਲੈ ਇੱਕ ਇਹਨੂੰ ਤੂੰ।
ਇੱਕ 14-15 ਦੀ ਚਾਬੀ ਜੀ।
ਲਿਆ ਮੈਨੂੰ ਫੜਾ ਦੇ ਉੱਤੇ। ਮੈਂ ਪਹਿਲਾਂ ਇਹਨੂੰ ਬਰਾਬਰ ਬਰਾਬਰੀ ਵਾਲਾ ਲਾ ਕੇ ਆਉਣਾ।
ਮੈਂ ਇੱਕ, ਤੂੰ ਐਂ ਕਰ, ਤੂੰ ਆਹ ਕੱਸ, ਮੈਂ ਥੱਲੇ ਵਾਲਾ ਇੱਧਰਲਾ ਕੱਸ ਦਿੰਦਾ। ਤੂੰ ਆਹ ਕੱਸ ਦੇ।
ਉੱਪਰਲਾ? ਚੱਲ ਫਿਰ।
ਆਹ ਕੱਸ, ਮੈਂ ਥੱਲੇ ਵਾਲਾ ਕੱਸੂੰਗਾ। ਬਰਾਬਰ ਕਰ।
ਚੱਲ। ਕਸੀ ਚੱਲ ਬੈਠਾ।